ਮੰਮੀ, ਕਿਸੇ ਜਵਾਕ ਨੂੰ ਹੀ ਲੈ ਆਉਂਦੇ ਨਾਲ, ਹੋਰ ਬਹਾਨੇ ਨਾਲ ਆ ਕੇ ਮੈਨੂੰ ਮਿਲ ਜਾਂਦੇ।
ਪੁੱਤ, ਜਵਾਕਾਂ ਨੂੰ ਤਾਂ ਮੈਂ ਤਾਂ ਨਹੀਂ ਲੈ ਕੇ ਆਈ, ਇੱਕ ਤਾਂ ਉਹਨਾਂ ਦੇ ਪੇਪਰ ਚੱਲਦੇ ਨੇ, ਇੱਕ ਆ ਮੇਰੇ ਕੋਲੇ ਸਮਾਨ ਜ਼ਿਆਦੇ ਸੀ। ਜੇ ਤਾਂ ਬੰਟੀ ਆਉਂਦਾ ਨਾਲ, ਫੇਰ ਤਾਂ ਮੈਂ ਲਿਆਉਂਦੀ। ਬੰਟੀ ਅੱਜ ਚੰਡੀਗੜ੍ਹ ਗਿਆ ਵਿਆ।
ਇਹ ਤਾਂ ਹੈ ਮੰਮੀ, ਬੱਸ 'ਚ ਔਖਾ ਵੀ ਬਹੁਤ ਹੋ ਜਾਂਦਾ ਹੈ। ਇੱਕ ਅੱਜ ਗਰਮੀ ਵੀ ਬਹੁਤ ਹੈ, ਆ ਬੱਦਲਾਂ ਦੀ ਨਾ ਇੰਨੀ ਗਰਮੈਸ਼ ਹੋਈ ਪਈ ਹੈ।
ਹਾਂ ਪੁੱਤ, ਇਹ ਤਾਂ ਹੈਗਾ, ਜੇ ਮੀਂਹ ਪੈ ਜੇ ਤਾਂ ਮਾੜਾ ਮੋਟਾ ਮੌਸਮ ਵੀ ਬਦਲ ਜੇ। ਕਿਵੇਂ ਅੱਜ ਕੱਲੀ ਜੀ ਬੈਠੀ ਐ, ਤੇਰੀ ਮਾਮੀ ਹੈ ਨਹੀਂ ਘਰੇ?
ਮਾਮੀ ਜੀ ਤਾਂ ਘਰੇ ਹੀ ਨੇ ਮੰਮੀ, ਉਹ ਆਪਦੇ ਕਮਰੇ 'ਚ ਨੇ, ਆਈ ਨਹੀਂ ਪਤਾ ਵੀ ਸੁੱਤੇ ਪਏ ਹੋਣ।
ਚੱਲ ਕੋਈ ਨਾ, ਕਰ ਲੈਣ ਦੇ ਆਰਾਮ। ਤੂੰ ਐਂ ਕਰ, ਨਾਲੇ ਤਾਂ ਸਮਾਨ ਸਾਂਭ ਲਾ, ਇਹ 'ਚ ਤਾਂ ਤੇਰਾ ਸੂਟ ਐ, ਆਹ ਡੱਬੇ ਨੇ, ਇਹਦੇ 'ਚ ਬਿਸਕੁਟ ਨੇ।
ਪਹਿਲਾਂ ਮੈਂ ਸੂਟ ਹੀ ਦੇਖਾਂ।
ਦੇਖ ਲੈ ਪੁੱਤ।
ਮੰਮੀ, ਸੂਟ ਤਾਂ ਬਹੁਤ ਸੋਹਣਾ ਹੈ, ਇਹਦਾ ਕਲਰ ਵੀ ਬੜਾ ਪਿਆਰਾ ਹੈ। ਚੱਲ ਹੁਣ ਮੂਹਰੇ ਕੋਈ ਤਿਉਹਾਰ ਤੇ ਪੈ ਜਾਊਗਾ। ਹੁਣ ਤੁਸੀਂ ਸੂਟ ਤਾਂ ਲੈ ਆਏ, ਆ ਨਾਲ 500 ਰੁਪਈਆ ਕਾਹਦਾ ਲਾਇਆ?
ਪੁੱਤ, ਸੂਟ ਨਾਲ ਕੁਛ ਤਾਂ ਲਾਈਦਾ ਹੈ, ਜਾਂ ਪੈਂਟ ਸ਼ਰਟ ਲਾਉਂਦੀ, ਨਹੀਂ ਕੰਬਲ ਲਾਉਂਦੀ। ਮੈਂ ਕਿਹਾ ਚੱਲ ਉਹ ਚੀਜ਼ਾਂ ਕੰਮ ਨਹੀਂ ਆਉਂਦੀ।